ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਆਮ ਆਦਮੀ ਪਾਰਟੀ, ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ।
ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਅਗਵਾਈ ਦੇ ਹੇਠ ਹਲਕਾ ਸਾਹਨੇਵਾਲ ਡੇਲ ਰੋਡ ਵਾਰਡ ਨੰਬਰ 9, 10 ਅਤੇ 11 ਈਸ਼ਵਰ ਕੋਚਿੰਗ ਸੈਂਟਰ ਵਿੱਚ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਸਹੁੰ ਚੁੱਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਸੂਬੇ ਦੇ ਲੋਕਾਂ ਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਸੂਬਾ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਸਾਥ ਦੇਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਨਸ਼ਿਆਂ ਨੂੰ ਜੜ੍ਹੋਂ ਪੁੱਟ ਦੇਣ ਤੱਕ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਢਾਹੁਣ ਲਈ ਬੁਲਡੋਜ਼ਰ ਮੁਹਿੰਮ ਨੂੰ ਜਾਰੀ ਰੱਖਿਆ ਜਾਏਗਾ ਅਤੇ ਕਿਹਾ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਸੂਬੇ ਦੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਅਣਥੱਕ ਮਿਹਨਤ ਕਰ ਰਹੀ ਹੈ ਤੇ ਇਸ ਨੇਕ ਕਾਰਜ ਲਈ ਕੋਈ ਕਸਰ ਨਹੀਂ ਛੱਡੀ ਜਾਏਗੀ। ਨਸ਼ਿਆਂ ਵਿਰੁੱਧ ਜੰਗ ਵਿੱਚ ਲੋਕਾਂ ਦੇ ਪੂਰਨ ਸਹਿਯੋਗ ਅਤੇ ਸਮਰਥਨ ਦੀ ਮੰਗ ਕਰਦਿਆਂ ਹੋਇਆਂ ਕਿਹਾ ਕਿ ਨਸ਼ਿਆਂ ਦੀ ਬੁਰਾਈ ਸੂਬੇ ਦੇ ਮੱਥੇ ਤੇ ਕਲੰਕ ਹੈ ਤੇ ਇਸ ਬੁਰਾਈ ਨੂੰ ਖਤਮ ਕਰਨ ਲਈ ਸਾਨੂੰ ਸਭ ਨੂੰ ਸਾਥ ਦੇਣਾ ਚਾਹੀਦਾ ਹੈ।
ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਨਸ਼ਾ ਮੁਕਤੀ ਯਾਤਰਾ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂਆਤ ਕੀਤੀ ਗਈ ਸੀ। ਸੋ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਤਿੰਨ ਵਾਰਡਾਂ ਦਾ ਜਿਹੜਾ ਇਕੱਠਾ ਪ੍ਰੋਗਰਾਮ ਕਰਵਾਇਆ ਗਿਆ। ਸਾਰੇ ਵਾਰਡ ਵਾਸੀਆਂ ਨੂੰ, ਸਾਰੇ ਕੌਂਸਲਰ ਸਾਹਿਬਾਨਾਂ ਨੇ ਆ ਕੇ, ਪ੍ਰਧਾਨ ਸਾਹਿਬ ਨੇ ਆ ਕੇ ਆਪਣੇ ਆਪਣੇ ਵਿਚਾਰ ਵੀ ਰੱਖੇ ਤੇ ਪੂਰੇ ਵਾਰਡ ਵਾਸੀਆਂ ਨੂੰ ਜਿਹੜੀ ਆਪਾਂ ਸਹੁੰ ਚੁਕਾਈ ਗਈ ਹੈ ਕਿ ਅਸੀਂ ਆਪਣੇ ਵਾਰਡ ਜਿਹੜੇ ਆ ਨਸ਼ਾ ਮੁਕਤ ਵਾਰਡ ਕਰਨੇ ਆ। ਸੋ ਜਦੋਂ ਇੱਕ ਇੱਕ ਵਾਰਡ, ਇੱਕ ਇੱਕ ਪਿੰਡ ਪਰਮਾਤਮਾ ਦੀ ਕਿਰਪਾ ਨਾਲ ਨਸ਼ਾ ਮੁਕਤ ਵਾਰਡ ਹੋਣ ਜਾ ਰਿਹਾ, ਨਸ਼ਾ ਮੁਕਤ ਪਿੰਡ ਹੋ ਰਿਹਾ, ਤੇ ਬਹੁਤਾ ਟਾਈਮ ਨਹੀਂ ਲੱਗਣਾ, ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇਗਾ। ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਇਹਨਾਂ ਲੀਡਰਾਂ ਨੇ, ਇਹਨਾਂ ਦੀਆਂ ਸਰਕਾਰਾਂ ਨੇ ਅੰਨ੍ਹੇਵਾਹ ਜਿਹੜਾ ਪੰਜਾਬ 'ਚ ਨਸ਼ਾ ਵੰਡਿਆ, ਇੱਕ ਛੇਵਾਂ ਦਰਿਆ ਚਲਾਇਆ। ਸੋ ਪਰਮਾਤਮਾ ਦਾ ਸ਼ੁਕਰ ਕਰਦੇ ਆ ਜਿਨ੍ਹਾਂ ਨੇ ਸਾਡੀ ਸਰਕਾਰ ਨੂੰ ਮੌਕਾ ਦਿੱਤਾ, ਸਾਡੀ ਪਾਰਟੀ ਨੂੰ ਮੌਕਾ ਦਿੱਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਆਪ ਨਾਲ ਹੋ ਕੇ ਇਸ ਸਹੁੰ ਪਿੰਡ ਪਿੰਡ ਜਾ ਕੇ ਜਿਹੜੀ ਸਹੁੰ ਖਵਾਈ ਜਾ ਰਹੀ ਹੈ, ਹਰ ਸ਼ਹਿਰ ਜਾ ਕੇ ਸਹੁੰ ਖਵਾਈ ਜਾ ਰਹੀ ਹੈ, ਤਾਂ ਜੋ ਅਸੀਂ ਪੰਜਾਬ ਨੂੰ ਜਲਦੀ ਨਸ਼ਾ ਮੁਕਤ ਪੰਜਾਬ ਕਰ ਸਕੀਏ। ਪੰਜਾਬ ਦੇ ਵਿੱਚ ਨਸ਼ਾ ਸਪਲਾਈ ਦੀ ਚੈਨ ਟੁੱਟ ਚੁੱਕੀ ਹੈ। ਹਜ਼ਾਰਾਂ ਹੀ ਨੌਜਵਾਨਾਂ ਦੀਆਂ ਜਿਹੜੀਆਂ ਜਾਨਾਂ ਬਚਾਈਆਂ ਗਈਆਂ, ਹਜ਼ਾਰਾਂ ਹੀ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਗਿਆ ਔਰ ਬਹੁਤ ਸਾਰੇ ਜਿਹੜੇ ਨਸ਼ਾ ਤਸਕਰਾਂ ਦੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਕੇ ਆਪਣੇ ਘਰ ਵਸਾਏ ਸੀ, ਮਹਿਲ ਬਣਾਏ ਸੀ, ਉਹਨਾਂ ਨੂੰ ਜੇਲ੍ਹਾਂ, ਉਹਨਾਂ ਦੇ ਘਰ ਵੀ ਤੋੜੇ ਗਏ, ਮਹਿਲ ਉੱਤੇ ਪੀਲਾ ਪੰਜਾ ਚਲਾਇਆ ਗਿਆ ਤੇ ਜਿਹੜਾ ਨਸ਼ਾ ਤਸਕਰ ਦਾ ਮੇਨ ਮੋਢੀ ਦੱਸਿਆ ਜਾਂਦਾ ਸੀ, ਉਹ ਵੀ ਅੱਜ ਕੱਲ੍ਹ ਨਾਭੇ ਜੇਲ੍ਹ 'ਚ ਸੁੱਟਿਆ ਹੋਇਆ। ਤੇ ਜਿਹੜੀਆਂ ਪਿਛਲੀਆਂ ਪਾਰਟੀਆਂ ਪਹਿਲਾਂ ਕਹਿੰਦੀਆਂ ਹੁੰਦੀਆਂ ਸੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ, ਉਹ ਲੋਕ ਉਸ ਜਿਹੜਾ ਨਾਭੇ ਜੇਲ੍ਹ ਦੇ ਵਿੱਚ ਬੈਠਾ, ਉਹਦੇ ਹਮਦਰਦੀ ਜ਼ਾਹਰ ਕਰ ਰਹੇ ਕਿ ਭਗਵੰਤ ਮਾਨ ਸਾਹਿਬ ਉਹ ਗਲਤ ਕਰ ਰਿਹਾ। ਸੋ ਇੱਥੋਂ ਜ਼ਾਹਰ ਹੁੰਦਾ ਕਿ ਪਿਛਲੀਆਂ ਸਰਕਾਰਾਂ ਦੀ ਰਲ ਮਿਲ ਕੇ ਇੱਕ ਨੇ ਨਸ਼ਾ ਸ਼ੁਰੂ ਕੀਤਾ, ਦੂਜੇ ਨੇ ਉਹਨੂੰ ਪਾਣੀ ਲਾਇਆ। ਦੋਨੇ ਹੀ ਪਾਰਟੀਆਂ, ਤਿੰਨੇ ਪਾਰਟੀਆਂ, ਬੀਜੇਪੀ, ਅਕਾਲੀ ਦਲ, ਕਾਂਗਰਸ, ਰਲ ਮਿਲ ਕੇ ਇਹਨਾਂ ਨੇ ਪੰਜਾਬ ਦਾ ਜਿਹੜਾ ਬੇੜਾ ਗਰਕ ਕਰਤਾ ਸੀ। ਸੋ ਪਰਮਾਤਮਾ ਸ਼ੁਕਰ ਹੈ ਕਿ ਸੇਵਾ ਸਾਡੇ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਨੂੰ ਦਿੱਤੀ ਹੋਈ ਹੈ। ਸੋ ਸਾਰੇ ਰਲ ਮਿਲ ਕੇ ਪੂਰੇ ਪੰਜਾਬ ਦੇ ਹਰ ਭੈਣ ਭਰਾ ਦੇ, ਹਰ ਬਜ਼ੁਰਗ ਦੇ ਸਾਥ ਨਾਲ, ਹਰ ਨੌਜਵਾਨਾਂ ਦੇ ਸਾਥ ਨਾਲ ਜਿਹੜਾ ਇਸ ਨੂੰ ਮੁਹਿੰਮ ਨੂੰ ਅਸੀਂ ਕਰਵਾ ਰਹੇ ਹਾਂ, ਚਲਾ ਰਹੇ ਹਾਂ। ਸੋ ਇਹਦਾ ਬਹੁਤ ਫਰਕ ਪੈ ਗਿਆ, ਨਸ਼ੇ ਦੀ ਸਪਲਾਈ ਚੇਨ ਟੁੱਟ ਗਈ ਹੈ, ਬਹੁਤ ਸਾਰੇ ਨੌਜਵਾਨਾਂ ਦੀਆਂ ਜਾਨਾਂ ਬਚ ਗਈਆਂ। ਤੇ ਇਹ ਕੰਮ ਜਿਹੜੀ ਪੂਰੀ ਸੇਵਾਦਾਰ ਬਣ ਕੇ ਅਸੀਂ ਸਾਰੇ, ਹਰ ਵਰਕਰ, ਹਰ ਲੀਡਰ ਇਹ ਸੇਵਾ ਨਿਭਾ ਰਹੇ ਆ। ਸੋ ਮੈਂ ਤੁਹਾਡਾ ਸਾਰੇ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਇਹੋ ਜਿਹੀਆਂ ਪੋਸਟਾਂ, ਇਹੋ ਜਿਹੀਆਂ ਖਬਰਾਂ ਜਿਹੜੀਆਂ ਲੋਕਾਂ ਨੂੰ ਜਾਗਰੂਕ ਕਰਨ ਕਿ ਆਪਾਂ ਇਸ ਮੁਹਿੰਮ ਤੋਂ ਫਾਇਦਾ ਉਠਾਈਏ। ਤੁਸੀਂ ਸਾਰੇ ਇਕੱਠੇ ਹੋ ਕੇ ਸਾਥ ਦਿੰਦੇ ਹੋ, ਮੈਂ ਤੁਹਾਡਾ ਵੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਮੈਂ ਸਰਕਾਰ ਦੇ ਇਸ ਕਦਮ ਦੀ ਬਹੁਤ ਸ਼ਲਾਘਾ ਕਰਦਾ। ਪੰਜਾਬ ਸਰਕਾਰ ਵੱਲੋਂ ਇਹ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਬਹੁਤ ਹੀ ਵੱਡੇ ਲੈਵਲ 'ਤੇ ਇਸ ਮੁਹਿੰਮ 'ਚ ਕੰਮ ਹੋ ਰਿਹਾ ਹੈ। ਸੋ ਜਿਹੜੇ ਨਸ਼ਾ ਤਸਕਰ ਨੇ, ਗਲਤ ਤਸਕਰ ਜਿਹੜੇ ਇਸ 'ਚ ਇਨਵੋਲਵ ਨੇ, ਸਰਕਾਰ ਸਖਤੀ ਨਾਲ ਉਹਨਾਂ ਨੂੰ ਨਜਿੱਠ ਰਹੀ ਹੈ। ਸੋ ਮੈਂ ਇਸ ਕੰਮ ਦੀ ਸਰਕਾਰ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਉਸ ਦਾ ਅੱਜ ਸਾਡੇ ਸਾਹਨੇਵਾਲ ਡੇਹਲੋਂ ਰੋਡ ਵਾਰਡ ਨੰਬਰ 9, ਵਾਰਡ ਨੰਬਰ 10 ਤੇ ਵਾਰਡ ਨੰਬਰ 11 ਦੇ ਵਿੱਚ ਪਹੁੰਚੇ ਨੇ, ਜਿਸ ਦੇ ਵਿੱਚ ਸਾਡੇ ਉਚੇਚੇ ਤੌਰ ਤੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਔਰ ਸਾਡੇ ਇਲਾਕਾ ਨਿਵਾਸੀ ਸੰਗਤਾਂ, ਵਾਰਡ ਨੰਬਰ 10 ਦੀਆਂ, ਵਾਰਡ ਨੰਬਰ 11 ਦੀਆਂ, ਵਾਰਡ ਨੰਬਰ 9 ਦੀਆਂ ਸੰਗਤਾਂ ਉਚੇਚੇ ਤੌਰ ਤੇ ਪਹੁੰਚੀਆਂ ਨੇ। ਉਹਨਾਂ ਨੇ ਬੜੇ ਵਧੀਆ ਢੰਗ ਦੇ ਨਾਲ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਕੱਲੇ ਇਕੱਲੇ ਨਾਲ ਘਰ ਦੇ ਵਿੱਚ ਵਿਸ਼ਵਾਸ ਦੇ ਨਾਲ ਅਸੀਂ ਕਿਸੇ ਨੂੰ ਆਪਣੇ ਮੁਹੱਲਿਆਂ ਦੇ ਵਿੱਚ ਨਸ਼ਾ ਨਹੀਂ ਵੇਚਣ ਦਿਆਂਗੇ, ਜਿਸ ਦੇ ਵਿੱਚ ਸਾਡੇ ਪ੍ਰਧਾਨ ਮੈਡਮ ਪੂਜਾ ਭਾਟੀਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਬਹੁਤ ਸਹਿਯੋਗ ਹੁੰਦਾ ਸਾਡੇ ਮੁਹੱਲਿਆਂ ਦੀਆਂ ਵਾਰਡਾਂ ਵਾਸਤੇ ਔਰ ਲੋਕਾਂ ਵਾਸਤੇ, ਔਰ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਇਹ ਕਰਾਏ ਨੇ। ਅਸੀਂ ਆਪਣੇ ਵੱਲੋਂ, ਮੈਂ ਗੁਰਮੀਤ ਸਿੰਘ ਤਲਵਾੜਾ ਔਰ ਸਾਡੇ ਹੈਪੀ ਵੀਰ ਜੀ ਔਰ ਕਾਲਾ ਵੀਰ ਜੀ, ਉਹਨਾਂ ਤਿੰਨੇ ਵਾਰਡਾਂ ਵੱਲੋਂ ਅਸੀਂ ਸਾਰੀਆਂ ਸੰਗਤਾਂ ਜੋ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ, ਸਮੂਹ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ, ਪਹਿਲਾਂ ਤਾਂ ਤੁਹਾਡੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਾਡੇ ਵਾਰਡ ਦੇ ਵਿੱਚ 9, 10 ਅਤੇ 11 ਤਿੰਨ ਵਾਰਡਾਂ ਦੇ ਸਾਂਝੇ ਪ੍ਰੋਗਰਾਮ ਦੇ ਵਿੱਚ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਨੇ ਸ਼ਮੂਲੀਅਤ ਕੀਤੀ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਆਗਾਜ਼ ਕੀਤਾ ਤੇ ਇਹਦੇ ਵਿੱਚ ਕਾਫੀ ਸਾਰੇ ਸ਼ਹਿਰ ਵਾਸੀ, ਵਾਰਡ ਵਾਸੀ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਉਹ ਹਾਜ਼ਰ ਹੋਏ ਤੇ ਬਹੁਤ ਭਰਵੀਂ ਜਿਹੜੀ ਹੈਗੀ ਸੀ ਸਭਾ ਦੇ ਵਿੱਚ ਲੋਕਾਂ ਨੇ ਨਸ਼ਿਆਂ ਦੇ ਵਿਰੁੱਧ ਲੜਨ ਦੀ ਕਸਮ ਖਾਧੀ ਔਰ ਕਿਸੇ ਵੀ ਨਸ਼ੇੜੀ ਦੀ ਜ਼ਮਾਨਤ ਕਰਾਉਣ ਦੀ ਜਾਂ ਫਿਰ ਉਹਨਾਂ ਦੇ ਪਿੱਛੇ ਜਾ ਕੇ ਉਹਨਾਂ ਨੂੰ ਥਾਣੇ ਛਡਾਉਣ ਦੀ ਕਸਮ ਖਾਧੀ ਵੀ ਅੱਜ ਤੋਂ ਬਾਅਦ ਅਸੀਂ ਉਹਨਾਂ ਦੀ ਕੋਈ ਵੀ ਮਦਦ ਨਹੀਂ ਕਰਾਂਗੇ ਤੇ ਕਿਸੇ ਤਰ੍ਹਾਂ ਦੀ ਅਸੀਂ ਸਪੋਰਟ ਉਹਨਾਂ ਨੂੰ ਨਹੀਂ ਕਰਾਂਗੇ। ਸੋ ਅੱਜ ਇਹ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਸੀਗਾ, ਜਿਹਦੇ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਪੂਜਾ ਭਾਟੀਆ ਜੀ ਮੁੱਖ ਤੌਰ ਤੇ ਮੁੱਖ ਮਹਿਮਾਨ ਜਿਹੜੇ ਹਾਜ਼ਰ ਹੋਏ, ਉਹਨਾਂ ਦੀ ਰਹਿਨੁਮਾਈ ਹੇਠ ਇਹ ਕੰਮ ਹੋਇਆ। ਉਹਨਾਂ ਦੇ ਪਤੀ ਸਰਦਾਰ ਰਾਜਦੀਪ ਸਿੰਘ ਜੀ ਭਾਟੀਆ ਮੇਰੇ ਨਾਲ ਨੇ ਤੇ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਹੋਇਆ ਜੀ।